ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਮੈਂ ਚਾਰੇ ਕੁੰਡਾਂ ਭਾਲੀਆਂ, ਤੁਧ ਜੇਵਡ ਨਾ ਸਾਈਆਂ। ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਤੁਧ ਜੇਵਡ ਨਾ ਸਾਈਆਂ, ਤੁਧ ਜੇਵਡ ਨਾ ਸਾਈਆਂ। ਮਨ ਲੋਚੇ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆਂ। ਮਨ ਲੋਚੇ ਹਰ ਮਿਲਣ ਕੋ, ਕਿਉ ਦਰਸ਼ਨ ਪਾਈਆਂ। ਮੈਂ ਲੱਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਈਆਂ। ਮੈਂ ਲੱਖ ਵਿੜਤੇ ਸਾਹਿਬਾ, ਜੇ ਬਿੰਦ ਬੁਲਾਈਆਂ। ਸਾਈਆਂ, ਸਾਈਆਂ।
ਜਦੋਂ ਪਿੱਛੋਂ ਪਿੰਡ ਤੋਂ ਤੁਰੇ ਆ ਤੇ ਰਸਤੇ ਵਿੱਚ ਆਉਂਦਿਆਂ ਆਉਂਦਿਆਂ ਫਿਰ ਹਜ਼ੂਰ ਸਾਹਿਬ ਆ ਗਏ ਆ। ਇੱਥੇ ਮਹਾਂਪੁਰਖਾਂ ਨੇ ਲੰਗਰ ਤਿਆਰ ਕੀਤਾ, ਲੰਗਰ ਸ਼ੁਰੂ ਕੀਤਾ। ਕਿਉਂ ਇਹਨਾਂ ਦੇ ਲੋਕ ਵਿਰੋਧੀ, ਜਿਹੜੇ ਦੱਖਣੀ ਲੋਕ ਸੀ, ਇਹ ਵਿਰੋਧੀ ਸੀ। ਤੇ ਇਹ ਮਤਲਬ ਕਹਿੰਦੇ ਵੀ ਨਹੀਂ, ਅਸੀਂ ਲੰਗਰ ਲਾਉਣ ਨਹੀਂ ਦੇਣਾ। ਫਿਰ ਮਹਾਂਪੁਰਖਾਂ ਨੇ ਛੋਲੇ ਪੀਪੇ ਵਿੱਚ ਰੱਖ ਲੈਣੇ, ਨਿਆਈ ਸੰਗਤ ਛਕਾਉਣਾ, ਉਹ ਵੀ ਨਹੀਂ ਵੇਖ ਕੇ ਜਰੇ। ਬਾਅਦ ਵਿੱਚ ਮਹਾਂਪੁਰਖ ਵਾਪਸ ਚੱਲੇ ਆ ਤੇ ਸਟੇਸ਼ਨ ਦੇ ਉੱਤੇ ਦਸਵੇਂ ਪਾਤਸ਼ਾਹ ਆਪਦੇ ਵੈਰਾਗ ਵਿੱਚ ਬੈਠੇ। ਦਸਵੇਂ ਪਾਤਸ਼ਾਹ ਨੂੰ ਉਹਨਾਂ ਨੇ ਔਰ ਦਰਸ਼ਨ ਦਿੱਤੇ ਆ। ਦਰਸ਼ਨ ਦੇ ਕੇ ਉਹਨਾਂ ਆਖਿਆ, ਮਹਾਰਾਜ, ਮੇਰੇ ਕੋਲ ਕੁਛ ਹੈ ਨਹੀਂ। ਉਹਨਾਂ ਆਖਿਆ, ਖੀਸਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਲੰਗਰ ਸਾਹਿਬ, ਜਿਹਦਾ ਸੰਬੰਧ ਬਾਬਾ ਨਿਧਾਨ ਸਿੰਘ ਜੀ ਨਾਲ ਜੁੜਦਾ ਹੈ। ਸੋ ਆਪ ਜੀ ਨੇ ਇੱਥੇ ਦੇ ਸੇਵਾਦਾਰਾਂ ਤੋਂ ਗੁਰੂ ਪਾਤਸ਼ਾਹ ਦਾ ਇਤਿਹਾਸ ਹੈ ਜਿਹੜਾ ਉਹ ਸੁਣਿਆ ਹੈ। ਸੋ ਗੁਰੂ ਕੀ ਇਹ ਰੀਤ ਨੂੰ ਪੁਗਾਉਣ ਵਾਸਤੇ ਬਾਬਾ ਨਿਧਾਨ ਸਿੰਘ ਜੀ ਸੱਚਖੰਡ ਹਜ਼ੂਰ ਸਾਹਿਬ ਪਹੁੰਚੇ, ਤਾਂ ਉਹਨਾਂ ਨੇ ਜੋ ਗੁਰੂ ਕੇ ਸਿੱਖ ਕੀ ਰੀਤ ਹੈ, ਉਹਨੂੰ ਨਿਭਾਉਣ ਵਾਸਤੇ ਬਹੁਤ ਜੱਦੋ-ਜਹਿਦ ਕੀਤੀ, ਕਈ ਮੁਸ਼ਕਲਾਂ ਦਾ ਸਾਹਮਣਾ ਕੀਤਾ। ਫਿਰ ਧੰਨ ਗੁਰੂ ਪਾਤਸ਼ਾਹ ਜੀ ਦਾ, ਜਿਵੇਂ ਕਿ ਆਪਾਂ ਕਥਾਵਾਂ ਵਿੱਚ ਸੁਣਿਆ ਹੈ ਕਿ ਬਾਬਾ ਨਿਧਾਨ ਸਿੰਘ ਜੀ ਨੂੰ ਆਪ ਕਲਗੀਧਰ ਪਾਤਸ਼ਾਹ ਨੇ ਆ ਕੇ ਦਰਸ਼ਨ ਦੇ ਕੇ ਇਹ ਵਰ ਦਿੱਤਾ, ਖੀਸਾ ਸਾਡਾ ਤੇ ਹੱਥ ਤੁਹਾਡਾ। ਸੋ ਫਿਰ ਇਹ ਜੋ ਗੁਰੂ ਕੀ ਰੀਤ ਜਿਹੜੀ ਅੱਜ ਵੀ ਆਪਾਂ ਸਾਰੀ ਦੁਨੀਆ ਦੇ ਵਿੱਚ ਚਲਾਈ ਬੈਠੇ ਹਾਂ, ਗੁਰੂ ਕੀ ਰੀਤ ਲੰਗਰ ਚਲਾਣਾ, ਕਿਰਤ ਕਰਨਾ, ਵੰਡ ਕੇ ਛਕਣਾ, ਨਾਮ ਜਪਣਾ, ਇਹ ਗੁਰੂ ਕੀ ਰੀਤ ਹੈ ਜਿਹੜੀ ਉਹ ਬਾਬਾ ਨਿਧਾਨ ਸਿੰਘ ਨੇ ਇੱਥੇ ਸ਼ੁਰੂ ਕੀਤੀ। ਸੋ ਉਸ ਕਾਲ ਤੋਂ ਲੈ ਕੇ ਅੱਜ ਤੱਕ ਬਾਬਾ ਨਿਧਾਨ ਸਿੰਘ ਦੇ ਲੰਗਰ ਦੀਆਂ ਸਾਰੀ ਦੁਨੀਆ ਦੇ ਵਿੱਚ ਚਰਚਾਵਾਂ ਹੁੰਦੀਆਂ ਨੇ। ਆਓ ਫੇਰ ਜਿਵੇਂ ਜਿਵੇਂ ਆਪਾਂ ਨੂੰ ਸਮਾਂ ਮਿਲੇਗਾ, ਉਵੇਂ ਉਵੇਂ ਆਪਾਂ ਇਤਿਹਾਸ ਦਾ ਵਰਣਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਮਨ ਅਰਪੋ ਹਉਮੈ ਤਜੋ ਇਤ ਪੰਥ ਜੁਲਾਈਆਂ। ਮਨ ਅਰਪੋ ਹਉਮੈ ਤਜੋ ਇਤ ਪੰਥ ਜੁਲਾਈਆਂ। ਨਿਤ ਸੇਵਿਹੁ ਸਾਹਿਬ ਆਪਣਾ ਸਤ ਸੰਗ ਮਿਲਾਈਆਂ। ਨਿਤ ਸੇਵਿਹੁ ਸਾਹਿਬ ਆਪਣਾ ਸਤ ਸੰਗ ਮਿਲਾਈਆਂ। ਸਾਈਆਂ, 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 ਸਾਈਆਂ।
ਸਾਈਆਂ, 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 ਸਾਈਆਂ। ਸਭੇ ਆਸਾਂ ਪੂਰੀਆਂ ਗੁਰ ਮਹਿਲ ਬੁਲਾਈਆਂ। ਸਭੇ ਆਸਾਂ ਪੂਰੀਆਂ, ਸਭੇ ਆਸਾਂ ਪੂਰੀਆਂ, ਸਭੇ ਆਸਾਂ ਪੂਰੀਆਂ, ਸਭੇ ਆਸਾਂ।
ਆਪ ਜੀ ਨੇ ਪਹਿਲਾਂ ਵੀ ਜੋ ਸਾਊਂਡ ਤੋਂ ਇਤਿਹਾਸ ਹੈ ਜਿਹੜਾ ਵਰਣਨ ਕੀਤਾ, ਇਹ ਗੁਰਦੁਆਰਾ ਸਾਹਿਬ ਵਿੱਚ ਬੈਠ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਫੈਸਲਾ ਕਰਕੇ ਭਾਈ ਦਇਆ ਸਿੰਘ ਤੇ ਧਰਮ ਸਿੰਘ ਨੂੰ ਮਾਲ ਟਿੱਕਰੀ ਗੁਰਦੁਆਰਾ ਜਿੱਥੇ ਬਣਿਆ ਹੋਇਆ ਹੈ, ਉੱਥੋਂ ਖਜ਼ਾਨਾ ਪੁੱਟ ਕੇ ਲਿਆ ਕੇ ਤੇ ਫਿਰ ਪਾਤਸ਼ਾਹ ਜੀ ਨੇ ਆਹ ਜੋ ਢਾਲ ਬਣੀ ਹੋਈ ਹੈ, ਸਾਹਮਣੇ ਆਪ ਜੀ ਨੂੰ ਨਜ਼ਰ ਆ ਰਹੀ ਹੈ, ਇਹ ਉਹੀ ਢਾਲ ਹੈ ਜਿਸ ਨੂੰ ਭਰ ਭਰ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖਜ਼ਾਨਾ ਵੰਡਿਆ ਸੀ। ਸੋ ਫਿਰ ਹੁਣ ਅੱਗੇ ਆਪਾਂ ਦਰਸ਼ਨ ਕਰਾਂਗੇ ਅਗਲੇ ਗੁਰਦੁਆਰਾ ਸਾਹਿਬ, ਫਿਰ ਉੱਥੇ ਜਾ ਕੇ ਆਪਾਂ ਅਗਲੇ ਇਤਿਹਾਸ ਦੀ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।